ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਏਮਾਨ ਹੋ ਕੇ ਬੈਠੀ ਗੁਰੂ ਕੀ ਸੰਗਤ ਦੋਵੇਂ ਹੱਥ ਜੋੜ ਕੇ, ਸ਼ੀਸ਼ ਝੁਕਾ ਕੇ, ਮਨ ਬਿਰਤੀ ਇਕਾਗਰ ਕਰੋ ਤੇ ਇੱਕ ਵਾਰੀ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਹਿਬ ਸ਼ਬਦ ਹਰ ਇੱਕ ਨਾਲ ਨਹੀਂ ਲੱਗਾ। ਅੱਜ ਤੱਕ ਸਾਹਿਬ ਸ਼ਬਦ ਉੱਥੇ ਲੱਗਾ ਜਿਹਨੂੰ ਦੁਨੀਆ ਦੀ ਬਹੁਤ ਵੱਡੀ ਮਹਾਨਤਾ ਮਿਲੀ ਹੋਵੇ। ਜਿੰਨਾ ਚਿਰ ਮੇਰੇ ਗੁਰੂ ਬਾਬੇ ਦੇ ਚਰਨ ਨਹੀਂ ਸੀ ਪਏ, ਇਹ ਪੰਜੋਖੜਾ ਹੀ ਸੀ। ਪਰ ਜਦੋਂ ਮੇਰੇ ਦਾਤੇ ਦੇ ਚਰਨ ਛੂਹ ਗਏ, ਫਿਰ ਇਹ ਧਰਤੀ ਕੀ ਬਣ ਗਈ? ਪੰਜੋਖੜਾ ਸਾਹਿਬ। ਕਿਉਂਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਮੇਰੇ ਗੁਰੂ ਦੇ ਚਰਨਾਂ 'ਚ ਇੰਨੀ ਬਰਕਤ ਆ, ਕਦੇ ਉਸ ਸ਼ਹਿਰ ਨੂੰ ਲੋਕੀ ਕਹਿੰਦੇ ਹੁੰਦੇ ਸੀ ਪਾਤਲੀ ਪੁੱਤਰ, ਫਿਰ ਉਹਨੂੰ ਕਹਿੰਦੇ ਪਾਲੀ ਪੋਥਰਾ, ਫਿਰ ਉਸਨੂੰ ਕਹਿੰਦੇ ਪੁਸ਼ਪਪੁਰ, ਫਿਰ ਉਸਨੂੰ ਕਹਿੰਦੇ ਕੁਸ਼ਪਪੁਰ, ਫਿਰ ਉਹਨੂੰ ਕਹਿੰਦੇ ਮੌਰਿਆ ਵੰਸ਼, ਫਿਰ ਉਹਨੂੰ ਕਹਿੰਦੇ ਆ ਅਜੀਮਾਬਾਦ। ਹੌਲੀ ਹੌਲੀ ਪਟਨਾ ਸਾਹਿਬ ਕਰਨ ਲੱਗ ਪਏ ਤੇ ਜਿੱਦਣ ਮੇਰੇ ਗੁਰੂ ਦਾਤੇ ਦੇ ਚਰਨ ਪਏ, ਪਟਨਾ ਪਟਨਾ ਨਹੀਂ ਰਹਿ ਗਿਆ, ਉਹ ਪਟਨਾ ਸਾਹਿਬ ਬਣ ਗਿਆ। ਬੰਗਲੇ ਤੇ ਦੁਨੀਆ ਤੇ ਬੜੇ ਬੜੇ ਹੋਣਗੇ, ਅੰਬਾਨੀ ਦਾ ਵੀ ਆ, ਅਡਾਨੀ ਦਾ ਵੀ ਆ, ਪਰ ਕਿਸੇ ਬੰਗਲੇ ਨੂੰ ਲੋਕੀ ਬੰਗਲਾ ਸਾਹਿਬ ਨਹੀਂ ਕਹਿੰਦੇ। ਉੱਥੇ ਹੀ ਕਹਿੰਦੇ ਆ ਜਿੱਥੇ ਚਰਨ ਮੇਰੇ ਗੁਰੂ ਦੇ ਪਏ ਆ। ਦੁਨੀਆ ਤੇ ਥੜ੍ਹੇ ਬਹੁਤ ਆ, ਬਹੁਤ ਥੜ੍ਹੇ ਬਣੇ ਆ। ਸਿੱਖ ਥੜ੍ਹਿਆਂ ਦਾ ਪੁਜਾਰੀ ਨਹੀਂ, ਪਰ ਜਿਹੜੇ ਥੜ੍ਹੇ ਤੇ ਮੇਰਾ ਗੁਰੂ ਆ ਕੇ ਬਹਿ ਗਿਆ, ਲੋਕਾਂ ਨੇ ਥੜ੍ਹਾ ਨਹੀਂ ਆਖਿਆ, ਸੰਸਾਰ ਨੇ ਥੜਾ ਸਾਹਿਬ ਕਹਿ ਕੇ ਮੱਥਾ ਟੇਕਿਆ, ਕਿਉਂਕਿ ਚਰਨ ਮੇਰੇ ਗੁਰੂ ਦੇ ਪਏ ਆ। ਦੁਨੀਆ ਤੇ ਰੁੱਖ ਬਹੁਤ ਆ, ਬੇਰੀਆਂ ਨੇ, ਟਾਹਲੀਆਂ ਨੇ, ਪਿੱਪਲ ਨੇ। ਸਿੱਖ ਰੁੱਖਾਂ ਦਾ ਪੁਜਾਰੀ ਨਹੀਂ, ਨਾ ਅਸੀਂ ਰੁੱਖਾਂ ਨੂੰ ਮੱਥਾ ਟੇਕਦੇ ਹਾਂ, ਨਾ ਮੰਨਦੇ ਹਾਂ। ਪਰ ਕਰੀਏ ਕੀ, ਜਿਹੜੇ ਰੁੱਖ ਥੱਲੇ ਮੇਰਾ ਗੁਰੂ ਆ ਕੇ ਬਹਿ ਗਿਆ, ਉਹ ਬੇਰੀ ਬੇਰੀ ਨਹੀਂ ਰਹਿ ਗਈ। ਲੋਕਾਂ ਨੇ ਬੇਰ ਸਾਹਿਬ ਕਹਿ ਕੇ ਮੱਥਾ ਟੇਕਿਆ, ਕਿਉਂਕਿ ਚਰਨ ਮੇਰੇ ਗੁਰੂ ਦੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।